ਸਤਿ ਸ਼੍ਰੀ ਅਕਾਲ। ਅੱਜ ਆਪਾਂ ਪੜ੍ਹਾਂਗੇ ਪਿਆਜੇ ਦੀ cognitivedevelopment ਦੀ ਥਿਊਰੀ ਨੂੰ, ਠੀਕ ਹੈ। ਕਹਿੰਦੇ ਜਿਹੜਾ ਜੀਨ ਪਿਆਜੇ ਸੀਗਾ, ਇਹ ਨਾਈਨਟੀ ਇਹ ਏਟੀਨ ਨਾਈਨਟੀ ਸਿਕਸ ਤੋਂ ਨਾਈਨਟੀਨ ਏਟੀ ਤੱਕ ਕਹਿੰਦੇ ਵੀ ਕੀ ਸੀਗਾ, ਇੱਕ ਸਵਿਸ ਮਨੋਵਿਗਿਆਨੀ ਸੀਗਾ, ਜਿਸ ਨੂੰ ਗਿਆਨਾਤਮਕ ਵਿਕਾਸ ਖੇਤਰ ਵਿੱਚ ਸਭ ਤੋਂ ਪ੍ਰਭਾਵਸ਼ਾਲੀ ਹਸਤੀਆਂ ਵਿੱਚੋਂ ਇੱਕ ਮੰਨਿਆ ਜਾਂਦਾ ਸੀ, ਠੀਕ ਹੈ। ਪਿਆਜੇ ਨੇ ਕਹਿੰਦੇ ਬੱਚਿਆਂ ਨੂੰ ਨਿਰਮਾਤਾਵਾਂ ਜਾਂ ਨਿੱਕੇ ਵਿਗਿਆਨੀਆਂ ਵਜੋਂ ਦੇਖਿਆ। ਉਸ ਅਨੁਸਾਰ ਬੱਚਾ ਪਹਿਲੇ ਤੋਂ ਸਿਰਜੇ ਗਏ ਗਿਆਨ ਨੂੰ ਗ੍ਰਹਿਣ ਨਹੀਂ ਕਰਦਾ, ਸਗੋਂ ਸਵੈ ਗਤੀਵਿਧੀਆਂ ਅਤੇ ਖੋਜ ਰਾਹੀਂ ਆਪਣੇ ਆਲੇ ਦੁਆਲੇ ਦੀ ਦੁਨੀਆ ਬਾਰੇ ਆਪਣੀ ਸਮਝ ਦਾ ਨਿਰਮਾਣ ਕਰਦਾ ਹੈ। ਪਿਆਜੇ ਦੀ ਥਿਊਰੀ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ ਤਾਂ ਕਿ ਆਪਾਂ ਇਹਨੂੰ, ਠੀਕ ਹੈ, ਚੰਗੇ ਤਰੀਕੇ ਦੇ ਨਾਲ ਸਮਝ ਸਕੀਏ। ਪਹਿਲਾ ਹੈ ਮੁੱਢਲੀਆਂ ਧਾਰਨਾਵਾਂ ਪਹਿਲਾ ਹੈ ਮੁੱਢਲੀਆਂ ਧਾਰਨਾਵਾਂ ਐਂਡ ਸੈਕਿੰਡ ਹੈਗਾ ਗਿਆਨਾਤਮਕ ਵਿਕਾਸ ਦੀਆਂ ਸਟੇਜਸ। ਤਾਂ ਮੁੱਢਲੀਆਂ ਧਾਰਨਾਵਾਂ ਕਿਹੜੀਆਂ ਹੈਗੀਆਂ ਆ? ਕਹਿੰਦੇ ਵੀ ਇੱਕ ਬੱਚਾ, ਠੀਕ ਆ, ਉਹ ਜਦੋਂ ਖੇਡਦਾ ਆ, ਉਹ ਗੇਂਦ ਨਾਲ ਖੇਡਦਾ, ਉਹ ਗੇਂਦ ਨੂੰ ਥੱਲੇ ਸਿੱਟਦਾ ਤਾਂ ਉਹ ਟੱਪਾ ਮਾਰ ਕੇ ਉੱਪਰ ਨੂੰ ਉਛਲਦੀ ਆ। ਫਿਰ ਬੱਚਾ ਕੀ ਕਰਦਾ? ਉਹਨੂੰ ਉਛਲਦੀ ਦੇਖ ਕੇ ਬਹੁਤ ਹੀ ਖੁਸ਼ ਹੁੰਦਾ ਵੀ ਇਹਨੂੰ ਮੈਂ ਥੱਲੇ ਵੀ ਸੁੱਟਿਆ ਤਾਂ ਵੀ ਨਹੀਂ ਟੁੱਟੀ, ਠੀਕ ਹੈ। ਅਤੇ ਅਗਲੀ ਵਾਰ ਬੱਚਾ ਕੀ ਕਰਦਾ? ਕਹਿੰਦੇ ਫਿਰ ਉਹ ਪਲਾਸਟਿਕ ਦੀ ਗੇਂਦ ਲੈਂਦਾ ਆ, ਸੇਮ ਤਰੀਕੇ ਨਾਲ ਉਹਨੂੰ ਥੱਲੇ ਸੁੱਟਦਾ ਆ, ਦੇਖਦਾ ਆ ਵੀ ਇਹ ਫਿਰ ਨਹੀਂ ਟੁੱਟੀ ਅਤੇ ਫਿਰ ਖੁਸ਼ ਹੁੰਦਾ ਆ। ਅਤੇ ਥਰਡ ਟਾਈਮ ਫਿਰ ਕਹਿੰਦੇ ਵੀ ਉਹ ਨਵੀਂ ਕਿਸਮ ਦੀ ਬੋਲ ਲੈਂਦਾ, ਚਮੜੇ ਦੀ ਬੋਲ, ਉਹਨੂੰ ਵੀ ਥੱਲੇ ਸੁੱਟ ਕੇ ਦੇਖੂਗਾ, ਠੀਕ ਹੈ, ਅਤੇ ਉਸੇ ਤਰ੍ਹਾਂ ਜਿਹੜਾ ਹੈਗਾ ਉਹ ਖੁਸ਼ੀ ਨੂੰ ਫੀਲ ਕਰੂਗਾ। ਪਰ ਹੁਣ ਕਹਿੰਦੇ ਜੋ ਚੌਥੀ ਵਾਰ ਉਹ ਰਸੋਈ 'ਚ ਐਂਟਰ ਕਰਦਾ ਆ, ਠੀਕ ਆ, ਉਹ ਆਂਡੇ ਦੇਖਦਾ, ਉਹਨੂੰ ਲੱਗਦਾ ਵੀ ਇਹ ਵੀ ਬੋਲ ਦੇ ਵਾਂਗੂ ਗੋਲ ਆ, ਹੈ ਨਾ। ਤਾਂ ਫਿਰ ਉਹਨੂੰ ਲੱਗਦਾ ਵੀ ਇਹਦੇ ਨਾਲ ਵੀ ਆਪਾਂ ਖੇਡੀਏ, ਤਾਂ ਉਹ ਆਂਡਾ ਚੱਕਦਾ ਆ, ਉਹਨੂੰ ਥੱਲੇ ਸੁੱਟ ਕੇ ਦੇਖਦਾ ਵੀ ਇਹ ਵੀ ਉਛਲੂਗਾ। ਲੇਕਿਨ ਕੀ ਹੁੰਦਾ, ਜਦੋਂ ਉਹ ਆਂਡਾ ਥੱਲੇ ਸਿੱਟਦਾ ਆ, ਉਹ ਆਂਡਾ ਜਿਹੜਾ ਹੈਗਾ ਟੁੱਟ ਜਾਂਦਾ ਆ। ਇਸ ਦੇ ਨਾਲ ਕੀ ਕ ਬੱਚਾ ਜਿਹੜਾ ਹੈਗਾ ਉਹ ਥੋੜ੍ਹਾ ਸ਼ੌਕ ਹੋ ਜਾਂਦਾ ਵੀ ਇਹ ਕਿੱਦਾਂ ਟੁੱਟ ਗਿਆ, ਅਤੇ ਉਹਨੂੰ ਦੁੱਖ ਵੀ ਹੁੰਦਾ ਵੀ ਹੁਣ ਮੈਂ ਇਹਨਾਂ ਖੇਡੂੰਗਾ ਕਿੱਦਾਂ। ਅਤੇ ਇਸ ਟਾਈਮ 'ਤੇ ਬੱਚਾ ਜਿਹੜਾ ਹੈਗਾ ਉਹ ਆਪਣੇ ਅੰਦਰ ਗਿਆਨ ਪੈਦਾ ਕਰਦਾ ਆ ਵੀ ਹਰੇਕ ਗੋਲ ਚੀਜ਼ ਜਿਹੜੀ ਹੈਗੀ ਆ ਉਹ ਗੇਂਦ ਨਹੀਂ ਹੁੰਦੀ ਅਤੇ ਆਂਡੇ ਨੂੰ ਜੇ ਆਪਾਂ ਥੱਲੇ ਸਿੱਟਾਂਗੇ ਇਹ ਟੁੱਟ ਜੂਗਾ, ਠੀਕ ਹੈ। ਕਹਿੰਦੇ ਇਸ ਅਨੁਭਵ ਨੇ ਬੱਚੇ ਦੇ ਗੋਲ ਚੀਜ਼ਾਂ ਪ੍ਰਤੀ ਵਿਚਾਰ ਨੂੰ ਬਦਲ ਦਿੱਤਾ। ਜਿਵੇਂ ਆਂਡੇ ਅਤੇ ਗੇਂਦ ਵਿੱਚ ਫਰਕ ਹੈ, ਉਹ ਸੋਚ ਸਕਦਾ ਹੈ ਕਿ ਆਂਡੇ ਖੇਡਣ ਦਾ ਸਮਾਨ ਨਹੀਂ ਹਨ, ਇਹ ਗੇਂਦ ਵਾਂਗ ਉਛਲਦੇ ਨਹੀਂ ਸਗੋਂ ਟੁੱਟ ਜਾਂਦੇ ਹਨ, ਠੀਕ ਹੈ। ਨੈਕਸਟ ਹੈਗਾ schema. ਕਹਿੰਦੇ schema ਦਾ ਬਹੁਵਾਚੀ ਮੀਨਸ ਪਲੂਰਲ ਹੈਗਾ ਸਕੀਮੈਟਾ। ਪਿਆਜੇ ਨੇ ਇਸ ਨੂੰ ਬੌਧਿਕ ਬਣਤਰ ਵੀ ਕਿਹਾ ਹੈ ਅਤੇ ਗਿਆਨ ਸਿਰਜਣ ਦਾ ਮੁੱਢਲਾ ਆਧਾਰ ਵੀ। ਆਸਾਨ ਸ਼ਬਦਾਂ ਵਿੱਚ ਕਹਿੰਦੇ schema ਦਾ ਅਰਥ ਹੈ ਵਿਦਿਆਰਥੀ ਦੇ ਮਨ ਵਿੱਚ ਪਿਆ ਪੂਰਾ ਗਿਆਨ ਜਾਂ ਸੂਚਨਾਵਾਂ ਜਾਂ ਵਿਵਹਾਰਿਕ ਪੈਟਰਨ। ਮੀਨਸ ਸਾਡੇ ਦਿਮਾਗ ਦੇ ਵਿੱਚ ਜਿੰਨੀ ਵੀ ਨੌਲੇਜ ਹੈ, ਜੋ ਵੀ ਸੂਚਨਾਵਾਂ ਦਾ ਪੈਟਰਨ ਡੇਟਾ ਸਾਡੇ ਬ੍ਰੇਨ ਦੇ ਵਿੱਚ ਹੈਗਾ, ਉਹਨੂੰ ਪਿਆਜੇ ਕੀ ਨਾਮ ਦਿੰਦਾ ਆ? schema.
ਸੋ ਪਿਆਜੇ ਅਨੁਸਾਰ schema ਗਿਆਨ ਵੀ ਹੋ ਸਕਦਾ ਹੈ ਅਤੇ ਵਿਵਹਾਰਿਕ ਹਰਕਤਾਂ ਵੀ। ਜਿਵੇਂ ਛੋਟਾ ਬੱਚਾ ਜਦੋਂ ਕਹਿੰਦੇ ਉਸਦੇ ਹੱਥ 'ਤੇ ਆਪਾਂ ਉਂਗਲ ਰੱਖ ਲੈ ਰੱਖਦੇ ਹਾਂ ਤਾਂ ਉਹ ਮੁੱਠੀ ਬੰਦ ਕਰ ਲੈਂਦਾ ਹੈ, ਠੀਕ ਹੈ। ਅਤੇ ਇਹਨੂੰ ਆਪਾਂ ਕੀ ਕਵਾਂਗੇ? schema. ਕਹਿੰਦੇ ਇਹ ਵਿਦਿਆਰਥੀ ਨੂੰ ਨਵੀਂ ਸੂਚਨਾ ਪ੍ਰਾਪਤ ਕਰਨ, ਘਟਨਾ ਦੇ ਅਰਥ ਕੱਢਣ ਅਤੇ ਪਦਾਰਥਿਕ ਸੰਸਾਰ ਨੂੰ ਸਮਝਣ ਅਤੇ ਜਵਾਬ ਦੇਣ ਦੇ ਵਿੱਚ ਸਹਾਈ ਹੁੰਦੇ ਹਨ। ਜਿਵੇਂ ਜਿਵੇਂ ਬੱਚਾ ਬਾਹਰੀ ਸਮਾਜ ਦੇ ਨਾਲ ਅੰਤਰ ਕਿਰਿਆ ਕਰਦਾ ਹੈ ਤਾਂ ਉਸਦਾ ਜਿਹੜਾ schema ਹੈਗਾ ਵਾ ਉਹ ਬਦਲਦਾ ਰਹਿੰਦਾ ਹੈ, ਠੀਕ ਹੈ। ਅੱਗੇ ਹੈਗਾ ਸਮਾਯੋਜਨ ਪ੍ਰਕਿਰਿਆ, ਮੀਨਸ ਅਡੈਪਟੇਸ਼ਨ ਪ੍ਰੋਸੈਸ। ਕਹਿੰਦੇ ਇਹ schema ਬਦਲਣ ਜਾਂ ਸਿਰਜਣ ਦੀ ਮੁੱਢਲੀ ਪ੍ਰਕਿਰਿਆ ਹੈ। ਮਤਲਬ ਜਦੋਂ ਆਪਾਂ ਗਿਆਨ ਪ੍ਰਾਪਤ ਕਰਦੇ ਹਾਂ ਤਾਂ ਗਿਆਨ ਪ੍ਰਾਪਤ ਕਰਨ ਦੀ ਇਹ ਜਿਹੜੀ ਹੈਗੀ ਆ ਮੁੱਢਲੀ ਪ੍ਰਕਿਰਿਆ ਹੈ, ਇਨੀਸ਼ੀਅਲ ਸਟੇਜ ਆ। ਕਹਿੰਦੇ ਇਹ ਉਦੋਂ ਵਾਪਰਦੀ ਹੈ ਜਦੋਂ ਵਿਦਿਆਰਥੀ ਪਦਾਰਥਕ, ਉਦਾਹਰਨ ਵਜੋਂ ਗੇਂਦ, ਜਿੱਦਾਂ ਆਪਾਂ ਗੇਂਦ ਦੀ ਉਦਾਹਰਨ ਲਈ ਸੀ, ਹੈ ਨਾ। ਕਹਿੰਦੇ ਜਦੋਂ ਵਿਦਿਆਰਥੀ ਅਜਿਹੀਆਂ ਕਿਰਿਆਵਾਂ ਕਰਦਾ, ਵਾਤਾਵਰਨ ਦੇ ਵਿੱਚ ਅੰਤਰ ਕਿਰਿਆ ਕਰਦਾ ਆ, ਤਾਂ ਉਹਦੇ ਨਾਲ ਕੀ ਹੁੰਦਾ ਆ, ਉਸ ਦਾ schema ਜਿਹੜਾ ਹੈਗਾ ਸਮੇਂ ਦੇ ਮੁਤਾਬਿਕ ਬਦਲਣਾ ਸ਼ੁਰੂ ਹੋ ਜਾਂਦਾ ਹੈ। ਇਸ ਵਿੱਚ ਕਹਿੰਦੇ ਦੋ ਗਤੀਵਿਧੀਆਂ ਆਪਾਂ ਸ਼ਾਮਿਲ ਕਰਦੇ ਹਾਂ। ਪਹਿਲੀ ਹੈਗੀ ਆ assimilation. ਕਹਿੰਦੇ ਬੌਧਿਕ ਇਹ ਉਹ ਬੌਧਿਕ ਗਤੀਵਿਧੀ ਹੈ ਜਿਸ 'ਚ ਵਿਦਿਆਰਥੀ ਆਪਣੇ ਹਾਜ਼ਰ schema ਨੂੰ ਨਵਾਂ ਗਿਆਨ ਪ੍ਰਾਪਤ ਕਰਨ ਦੇ ਲਈ ਵਰਤਦਾ ਹੈ ਜਾਂ ਨਵੀਂ ਚੀਜ਼ ਨੂੰ ਪਹਿਚਾਨਣ ਦੇ ਲਈ। ਜਿੱਦਾਂ ਜਦੋਂ ਬੱਚੇ ਨੇ ਆਂਡਾ ਥੱਲੇ ਸੁੱਟਿਆ, ਹੈ ਨਾ, ਤਾਂ ਉਹ ਟੁੱਟ ਗਿਆ। ਤਾਂ ਜਿੱਦਾਂ ਉਹ ਪਹਿਲਾਂ ਬੋਲ ਨਾਲ ਖੇਡਦਾ ਹੁੰਦਾ ਸੀਗਾ, ਬੋਲ ਥੱਲੇ ਸੁੱਟਦਾ ਸੀਗਾ ਤਾਂ ਉਛਲਦੀ ਸੀ, ਪਰ ਜਦੋਂ ਉਹਨੇ ਆਂਡੇ ਨੂੰ ਸੁੱਟਿਆ ਥੱਲੇ ਤਾਂ ਆਂਡਾ ਟੁੱਟ ਗਿਆ। ਤਾਂ ਜਦੋਂ ਉਸਨੇ ਨਵੀਂ ਨੌਲੇਜ ਜਿਹੜੀ ਹੈਗੀ, ਇਹ ਜੋ ਕੁਛ ਹੋਇਆ, ਹੈ ਨਾ, ਇਸ ਐਕਸਪੈਰੀਮੈਂਟ ਤੋਂ ਉਹਨੇ ਕੀ ਸਿੱਖਿਆ ਵੀ ਆਂਡਾ ਜਿਹੜਾ ਹੈਗਾ ਆ ਉਹ ਅਲੱਗ ਚੀਜ਼ ਹੁੰਦੀ ਆ, ਉਹ ਗੇਂਦ ਨਹੀਂ ਹੁੰਦੀ ਅਤੇ ਆਂਡੇ ਨੂੰ ਥੱਲੇ ਨਹੀਂ ਸੁੱਟਣਾ। ਬੱਚੇ ਨੂੰ ਪਤਾ ਲੱਗਾ ਵੀ ਹਰੇਕ ਗੋਲ ਚੀਜ਼ ਜਿਹੜੀ ਹੈਗੀ ਆ ਉਹ ਬੋਲ ਨਹੀਂ ਹੁੰਦੀ, ਠੀਕ ਹੈ। ਇਸ ਦੇ ਵਿੱਚ ਮਤਲਬ ਬੱਚੇ ਨੇ ਕੀ ਕੀਤਾ? ਜੋ ਉਸਦੇ ਕੋਲ ਪੁਰਾਣਾ schema ਸੀਗਾ, ਜੋ ਉਸਦੇ ਕੋਲ ਹਾਜ਼ਰ schema ਸੀਗਾ, ਉਸ ਦੀ ਵਰਤੋਂ ਕਰਕੇ ਉਸਨੇ ਇੱਕ ਨਵੇਂ ਗਿਆਨ ਦੀ ਸਿਰਜਣਾ ਕੀਤੀ। ਉਹਨੂੰ ਆਪਾਂ ਕੀ ਕਹਿੰਦੇ ਹਾਂ? assimilation, ਠੀਕ ਹੈ। ਕਹਿੰਦੇ ਇਹ ਉਹ ਪ੍ਰਕਿਰਿਆ ਹੈ ਜਿਸ ਰਾਹੀਂ ਵਿਦਿਆਰਥੀ ਨਵੇਂ ਗਿਆਨ ਨੂੰ ਪੁਰਾਣੇ ਗਿਆਨ ਦੇ ਨਾਲ ਜੋੜਦਾ ਹੈ ਅਤੇ ਉਸਨੂੰ ਕੋਈ ਮਾਨਸਿਕ ਪਰੇਸ਼ਾਨੀ ਵੀ ਨਹੀਂ ਹੁੰਦੀ, ਮੀਨਸ ਸਾਨੂੰ ਕਿਸੇ ਵੀ ਪ੍ਰਕਾਰ ਦੀ ਕਨਫਿਊਜ਼ਨ ਵੀ ਪੈਦਾ ਨਹੀਂ ਹੁੰਦੀ ਅਤੇ ਅਸੀਂ ਆਪਣੇ ਹਾਜ਼ਰ schema ਮੀਨਸ ਗਿਆਨ ਦੇ ਨਾਲ ਇੱਕ ਨਵਾਂ ਗਿਆਨ ਜਿਹੜਾ ਹੈਗਾ ਵਾ ਉਹ ਸਿਰਜ ਲੈਂਦੇ ਹਾਂ ਜਾਂ ਫਿਰ ਪ੍ਰਾਪਤ ਕਰ ਲੈਂਦੇ ਹਾਂ। ਨੈਕਸਟ ਹੈਗਾ accommodation. ਕਹਿੰਦੇ ਇਹ ਉਹ ਗਤੀਵਿਧੀ ਹੈ ਜਿਸ ਰਾਹੀਂ ਵਿਦਿਆਰਥੀ ਜਾਂ ਤਾਂ ਪੁਰਾਣੇ schema ਨੂੰ ਸੁਧਾਰਦਾ ਹੈ, ਅਰਥਾਤ ਬਦਲਦਾ ਹੈ, ਜਾਂ ਨਵਾਂ schema ਸਿਰਜਦਾ ਹੈ।
ਹੁਣ ਕਹਿੰਦੇ accommodation ਕੀ ਆ? ਕਹਿੰਦੇ ਵੀ ਜਿੱਦਾਂ ਆਪਾਂ ਪਹਿਲਾਂ ਪੜ੍ਹਿਆ ਸੀ assimilation, ਇਸ ਦੇ ਵਿੱਚ ਆਪਾਂ ਇੱਕ schema ਦੀ ਹੈਲਪ ਦੇ ਨਾਲ ਆਪਣਾ ਅਗਲਾ schema ਜਿਹੜਾ ਹੈਗਾ ਵਾ, ਮਤਲਬ ਅਗਲਾ ਗਿਆਨ ਜਿਹੜਾ ਹੈਗਾ ਉਹ ਸਿਰਜਦੇ ਹਾਂ। ਲੇਕਿਨ accommodation ਦੇ ਵਿੱਚ ਕੀ ਹੁੰਦਾ ਆ ਵੀ ਜੋ ਸਾਡਾ ਵਿਊ ਪੁਆਇੰਟ ਸੀਗਾ, ਉਸ ਦੇ ਵਿੱਚ ਚੇਂਜਸ ਅਸੀਂ ਆਪਾਂ ਸਮੇਂ ਦੇ ਮੁਤਾਬਿਕ ਕਰ ਲੈਂਦੇ ਹਾਂ, ਹੈ ਨਾ। ਜਿਵੇਂ ਕਿ ਇੱਕ ਇਨਸਾਨ ਆ, ਉਸਦਾ ਜੋ ਵਿਊ ਪੁਆਇੰਟ ਪੰਜ ਸਾਲ ਪਹਿਲਾਂ ਸੀਗਾ, ਉਹ ਅਗਲੇ ਕੁਛ ਟਾਈਮ ਦੇ ਵਿੱਚ ਹੋ ਸਕਦਾ ਉਹ ਬਦਲ ਜਾਵੇ ਅਤੇ ਹੋ ਸਕਦਾ ਆਉਣ ਵਾਲੇ ਹੋਰ ਅਗਲੇ ਸਾਲਾਂ ਦੇ ਵਿੱਚ ਜਿੱਦਾਂ ਉਹਨੂੰ ਐਕਸਪੀਰੀਅੰਸ ਹੋਇਆ, ਉਸ ਦੀ ਸੋਚ ਬਿਲਕੁਲ ਹੀ ਚੇਂਜ ਹੋ ਜਾਵੇ। ਤਾਂ ਇਸੇ ਤਰ੍ਹਾਂ ਸੇਮ ਕਿਹਦੇ ਨਾਲ ਹੁੰਦਾ ਹੈ? ਬੱਚੇ ਦੇ ਨਾਲ। ਜਦੋਂ ਬੱਚਾ ਜਿਹੜਾ ਹੈਗਾ accommodation ਵਾਲੀ ਸਟੇਜ 'ਤੇ ਆਉਂਦਾ ਆ, ਉਹਦੇ ਵਿੱਚ ਕੀ ਹੁੰਦਾ ਆ? ਜਿੱਦਾਂ ਆਪਾਂ ਆਂਡੇ ਵਾਲੀ ਉਦਾਹਰਨ ਲਈ ਸੀ, ਹੈ ਨਾ, ਇੱਥੇ ਕਹਿੰਦੇ ਵੀ ਬੱਚੇ ਨੇ ਇੱਕ ਟੋਟਲੀ ਨਵਾਂ schema ਜਿਹੜਾ ਸੀਗਾ ਸਿਰਜ ਲਿਆ। ਕਿਹਦੇ ਬਾਰੇ? ਆਂਡਿਆਂ ਦੇ ਬਾਰੇ, ਜਿਸਨੂੰ ਜਿੱਥੋਂ ਉਸਨੂੰ ਆਂਡਿਆਂ ਦੇ ਕਨਸੈਪਟ ਦੇ ਬਾਰੇ ਕੀ ਕੀ ਹੋਇਆ, ਪਤਾ ਲੱਗਾ, ਹੈ ਨਾ। ਸੇਮ ਇਹ ਕੀ ਕਹਿੰਦੇ ਆ, ਕਹਿੰਦੇ ਇਹ ਉਹ ਗਤੀਵਿਧੀ ਹੈ ਜਿਸ ਰਾਹੀਂ ਵਿਦਿਆਰਥੀ ਜਾਂ ਤਾਂ ਪੁਰਾਣੀ schema ਨੂੰ ਸੁਧਾਰਦਾ ਹੈ, ਅਰਥਾਤ ਬਦਲਦਾ ਹੈ, ਜਾਂ ਫਿਰ ਪੂਰਾ ਇੱਕ ਨਵਾਂ schema ਜਿਹੜਾ ਹੈਗਾ ਉਹ ਸਿਰਜ ਲੈਂਦਾ ਆ, ਤਾਂ ਜੋ ਆਪਣੇ ਆਪ ਵਿੱਚ ਅਤੇ ਵਾਤਾਵਰਨ ਦੇ ਵਿੱਚ ਸੰਤੁਲਨ ਜਿਹੜਾ ਹੈਗਾ ਵਾ ਉਹ ਬਣਾਈ ਰੱਖਿਆ ਜਾ ਸਕੇ। ਸਧਾਰਨ ਸ਼ਬਦਾਂ ਵਿੱਚ ਵਿਦਿਆਰਥੀ ਆਪਣੀ ਸੋਚ ਜਾਂ ਗਿਆਨ ਨੂੰ ਬਦਲਦਾ ਹੈ ਜਾਂ ਨਵਾਂ ਗਿਆਨ ਸੋਚ ਨੂੰ ਪ੍ਰਾਪਤ ਕਰਦਾ ਹੈ। ਇਹ ਪ੍ਰਕਿਰਿਆ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਨਵੀਂ ਘਟਨਾ ਜਾਂ ਨਵਾਂ ਗਿਆਨ ਜਾਂ ਫਿਰ ਨਵਾਂ ਪਦਾਰਥ ਸਾਡੇ ਪਹਿਲੇ ਗਿਆਨ ਤੋਂ ਜਾਂ ਸਾਡੇ ਪਹਿਲੀ ਨੌਲੇਜ ਤੋਂ ਕੀ ਹੁੰਦਾ ਆ, ਵੱਖਰਾ ਹੁੰਦਾ ਆ, ਜਿਹਨੂੰ ਆਪਾਂ ਜਿਸ ਦੀ ਆਪਾਂ ਨੂੰ ਪਹਿਲਾਂ ਤੋਂ ਨੌਲੇਜ ਨਹੀਂ ਹੁੰਦੀ। ਤਾਂ ਹੁਣ ਅੱਗੇ ਆ ਗਿਆ ਇਕੁਲਿਬਰੇਸ਼ਨ। ਇਕੁਲਿਬਰੇਸ਼ਨ ਕੀ? ਕਹਿੰਦੇ ਵੀ ਇਹ ਅਡੈਪਟੇਸ਼ਨ ਪ੍ਰੋਸੈਸ ਦਾ ਹਿੱਸਾ ਨਹੀਂ ਹੈਗਾ, ਕਹਿੰਦੇ ਇਹ ਇੱਕ ਮੋਟੀਵੇਸ਼ਨ ਦੀ ਤਰ੍ਹਾਂ ਇੱਕ ਇਨਸਾਨ ਦੇ ਵਿੱਚ ਕੰਮ ਕਰਦਾ ਹੈ, ਠੀਕ ਆ। ਇਹ ਮੁੱਢਲੀ ਪ੍ਰੇਰਕ ਸ਼ਕਤੀ ਹੈ ਜਿਹੜੀ ਆਪਣੇ ਆਪ ਤੋਂ ਵਾਤਾਵਰਨ ਵਿੱਚ ਸੰਤੁਲਨ ਬਣਾਈ ਰੱਖਣ ਦੇ ਲਈ ਮਨੁੱਖ ਨੂੰ ਮਨੁੱਖ ਨੂੰ ਕੀ ਕਰਦੀ ਆ, ਮਜਬੂਰ ਕਰਦੀ ਹੈ। ਜਿੱਦਾਂ ਆਪਾਂ ਹੁਣ ਉਸੇ ਐਗਜ਼ਾਮਪਲ 'ਤੇ ਜਾਵਾਂਗੇ, ਤਾਂ ਹੀ ਆਪਾਂ ਸਭ ਤੋਂ ਪਹਿਲਾਂ ਕੀ ਪੜ੍ਹਿਆ ਸੀਗਾ? ਮੁੱਢਲੀਆਂ ਧਾਰਨਾਵਾਂ, ਕਿਉਂਕਿ ਉਹ ਹਰੇਕ ਚੀਜ਼ ਨੂੰ ਸਮਝਣ ਦੇ ਵਿੱਚ ਸਾਡੀ ਕੀ ਕਰਦੀ ਹੈ, ਹੈਲਪ ਕਰਦੀ ਹੈ, ਹੈ ਨਾ। ਹਰੇਕ ਥਾਂ 'ਤੇ ਸਾਡੇ ਵਾਸਤੇ ਇੱਕ ਐਗਜ਼ਾਮਪਲ ਦਾ ਕੰਮ ਕਰਦੀ ਹੈ। ਜਿਹੜੀ ਹੁਣ ਆਂਡਿਆਂ ਵਾਲੀ ਉਦਾਹਰਨ ਸੀਗੀ, ਹੈ ਨਾ, ਉਸ ਦੇ ਵਿੱਚ ਜਿਹੜਾ ਬੱਚਾ ਆ, ਜਦੋਂ ਦੇਖਦਾ ਆਂਡਾ ਟੁੱਟ ਗਿਆ, ਤਾਂ ਉਸ ਦੇ ਅੰਦਰ ਆਪਾਂ ਪੜ੍ਹਿਆ ਸੀ ਕਿ ਹੈਰਾਨੀ, ਹੈ ਨਾ, ਇੱਕ ਦੁੱਖ ਪੈਦਾ, ਇੱਕ ਹੈਰਾਨੀ ਪੈਦਾ ਹੋਈ ਇਹ ਇਹ ਜਾਣਨ ਦੀ ਵੀ ਇਹ ਕਿੱਦਾਂ ਟੁੱਟ ਗਿਆ। ਤਾਂ ਫਿਰ ਉਸਨੂੰ ਪਤਾ ਲੱਗਾ ਵੀ ਆਂਡੇ ਜਿਹੜੇ ਹੈਗੇ ਆ ਉਹ ਨਹੀਂ ਸਿੱਟੀ ਦੇ, ਆਂਡੇ ਟੁੱਟ ਜਾਂਦੇ ਹੁੰਦੇ ਆ, ਠੀਕ ਆ। ਤਾਂ ਇਹ ਜਿਹੜੀ ਕਨਫਿਊਜ਼ਨ ਉਸਦੇ ਮਾਇੰਡ ਦੇ ਵਿੱਚ ਪੈਦਾ ਹੋਈ, ਜਿਸ ਨੇ ਉਸਨੂੰ ਇੱਕ ਨਵਾਂ schema, ਇੱਕ ਨਵਾਂ ਗਿਆਨ ਪੈਦਾ ਕਰਨ ਦੇ ਲਈ ਪ੍ਰੇਰਿਤ ਕੀਤਾ, ਉਸੇ ਪ੍ਰੇਰਨਾ ਸ਼ਕਤੀ ਨੂੰ ਆਪਾਂ ਕੀ ਕਹਿੰਦੇ ਹਾਂ? ਇਕੁਲਿਬਰੇਸ਼ਨ।
ਤਾਂ ਜੋ ਬੱਚਾ ਜਿਹੜਾ ਹੈਗਾ ਅੱਗੇ ਤੋਂ ਉਹ ਗਲਤੀ ਨਾ ਕਰੇ। ਹੁਣ ਅਸੀਂ ਜਿਹੜੇ ਹਾਂ, ਜਿੱਦਾਂ ਇੱਕ ਇਨਸਾਨ ਜਦੋਂ ਬਚਪਨ ਦੇ ਵਿੱਚ ਹੈ ਨਾ ਗਲਤੀ ਕਰਦਾ, ਲੇਕਿਨ ਉਹ ਵੱਡਾ ਹੋ ਕੇ ਥੋੜ੍ਹਾ ਜ਼ਰੂਰੀ ਥੋੜ੍ਹਾ ਵੀ ਉਹੀ ਗਲਤੀ ਕਰੀ ਜਾਊਗਾ, ਉਹੀ ਗਲਤੀ ਕਰੀ ਜਾਊਗਾ। ਕਿਉਂ? ਕਿਉਂਕਿ ਵਾਤਾਵਰਨ ਦੇ ਵਿੱਚ ਸੰਤੁਲਨ ਬਣਾਉਣ ਦੇ ਲਈ ਜ਼ਰੂਰੀ ਆ ਵੀ ਸਾਡੇ ਦੇ ਵਿੱਚ ਇਕੁਲੀਬਰੇਸ਼ਨ ਹੋਵੇ। ਤਾਂ ਇਕੁਲੀਬਰੇਸ਼ਨ ਕੀ ਕਰਦਾ ਆ? ਇੱਕ ਨਵੀਂ schema ਨੂੰ ਸਿਰਜਣ ਦੇ ਲਈ, ਤਾਂ ਜੋ ਅਸੀਂ ਆਸ-ਪਾਸ ਦੇ ਮਾਹੌਲ ਦੇ ਵਿੱਚ ਜਿਹੜਾ ਹੈਗਾ ਸੰਤੁਲਨ ਬਣਾ ਸਕੀਏ, ਸਾਨੂੰ ਪ੍ਰੇਰਨਾ ਸ਼ਕਤੀ ਦਿੰਦਾ ਆ ਵੀ ਆਪਾਂ ਇੱਕ ਨਵਾਂ ਆਪਣਾ schema ਕੀ ਕਰੀਏ, ਤਿਆਰ ਕਰੀਏ। ਵਿਸ਼ੇਸ਼ ਕਰਕੇ ਜਦੋਂ ਸਿੱਖਿਆਰਥੀ ਪੂਰਵ ਗਿਆਨ ਜਾਂ ਪਦਾਰਥ ਮਨੁੱਖ ਨੂੰ ਚਿੰਤਿਤ ਕਰਦਾ ਹੈ। ਜਿਵੇਂ ਬੋਲ ਜਿਹੜੀ ਸੀਗੀ, ਬੋਲ ਨੂੰ ਥੱਲੇ ਸੁੱਟਿਆ, ਉਛਲਦੀ ਸੀਗੀ, ਲੇਕਿਨ ਆਂਡਾ ਉਛਲਿਆ ਨਹੀਂ। ਇਸ ਚੀਜ਼ ਨੇ ਉਸਨੂੰ ਕੀ ਕੀਤਾ? ਬੱਚੇ ਨੂੰ ਚਿੰਤਿਤ ਕੀਤਾ ਵੀ ਇੱਦਾਂ ਕਿਉਂ? ਅਤੇ ਕਹਿੰਦੇ ਇਹ ਚਿੰਤਾ ਜਾਂ ਪਰੇਸ਼ਾਨੀ ਘਟਾਉਣ ਦੇ ਲਈ ਇਕੁਲੀਬਰੇਸ਼ਨ ਦੀ ਸ਼ਕਤੀ ਵਿਦਿਆਰਥੀ ਨੂੰ ਮਜਬੂਰ ਕਰਦੀ ਹੈ ਕਿ ਉਹ ਆਪਣੀ schema ਦੇ ਵਿੱਚ, ਆਪਣੇ ਗਿਆਨ ਦੇ ਵਿੱਚ ਪਰਿਵਰਤਨ ਲਿਆਵੇ ਜਾਂ ਫਿਰ ਇੱਕ ਨਵੀਂ schema ਦੀ ਜਿਹੜੀ ਹੈਗੀ ਆ ਉਹ ਸਿਰਜਣਾ ਕਰੇ। ਜੇਕਰ ਇਹ ਪ੍ਰੇਰਕ ਸ਼ਕਤੀ ਨਾ ਹੋਵੇ ਤਾਂ ਬੱਚੇ ਦਾ ਬੌਧਿਕ ਵਿਕਾਸ ਨਹੀਂ ਹੋਵੇਗਾ। ਠੀਕ ਹੈ। ਬੌਧਿਕ ਵਿਕਾਸ ਕਿੱਦਾਂ ਹੁੰਦਾ? ਜਦੋਂ ਆਪਾਂ ਨਵੇਂ ਨਵੇਂ ਐਕਸਪੀਰੀਅੰਸ ਲੈਂਦੇ ਹਾਂ, ਸਾਡੀ ਮੈਂਟਲੀ ਡਿਵਲਪਮੈਂਟ ਹੁੰਦੀ ਹੈ। ਕਹਿੰਦੇ ਜੇ ਇਕੁਲੀਬਰੇਸ਼ਨ ਨਾ ਹੋਵੇ ਨਾ, ਸਾਡੀ ਮੈਂਟਲ ਡਿਵਲਪਮੈਂਟ ਹੋ ਹੀ ਨਹੀਂ ਸਕਦੀ, ਸਾਡੀ cognitivedevelopment ਜਿਹੜੀ ਆ ਹੋ ਹੀ ਨਹੀਂ ਸਕਦੀ। ਕਿਉਂ? ਕਿਉਂਕਿ ਇਕੁਲੀਬਰੇਸ਼ਨ ਕੀ ਕਰਦਾ ਹੈ? ਸਾਨੂੰ ਪ੍ਰੇਰਨਾ ਦਿੰਦਾ ਹੈ ਕਿ ਨਵੇਂ ਗਿਆਨ ਨੂੰ ਪ੍ਰਾਪਤ ਕਰਨ ਦੇ ਲਈ। ਨੈਕਸਟ ਹੈਗਾ ਹੈ ਸੰਗਠਨ, ਔਰਗਨਾਈਜੇਸ਼ਨ। ਕਹਿੰਦੇ ਪਿਆਜੇ ਦੇ ਅਨੁਸਾਰ ਸੰਗਠਨ ਕੀ ਆ? ਇੱਕ ਜਮਾਂਦਰੂ ਮਾਨਸਿਕ ਪ੍ਰਕਿਰਿਆ ਹੈ ਜੋ ਸਾਰੇ ਜੀਵਾਂ ਦੇ ਵਿੱਚ ਮੌਜੂਦ ਹੁੰਦੀ ਹੈ। ਹੁਣ ਆਪਾਂ ਜਿਹੜੇ ਹੈਗੇ ਆ ਆਪਣੇ ਵਿੱਚ ਬੱਚਾ ਜਿਹੜਾ ਹੈਗਾ ਉਸ ਦੇ ਵਿੱਚ schema ਪੈਦਾ ਹੋ ਗਿਆ, ਉਸ schema ਦਾ ਯੂਜ਼ ਕਰਕੇ ਉਸਨੇ ਨਵੀਂ ਚੀਜ਼ ਨੂੰ ਸਿੱਖ ਜਿਹੜਾ ਹੈਗਾ ਵਾ ਨਵੇਂ schema ਨੂੰ ਘੜਨਾ ਸਿੱਖ ਲਿਆ। ਫਿਰ ਜ਼ਰੂਰਤ ਦੇ ਅਨੁਸਾਰ ਉਸ schema ਦੇ ਵਿੱਚ ਚੇਂਜਸ ਕਰਨੇ ਵੀ ਸਿੱਖ ਲਏ। ਹੁਣ ਪ੍ਰੋਸੈਸ ਆ ਜਾਂਦਾ ਆ ਵੀ ਬੱਚਾ ਜਿਹੜਾ ਹੈਗਾ ਜੋ ਵੀ ਉਸਨੇ ਸਿੱਖਿਆ ਹੈ ਨਾ, ਉਸਨੂੰ ਔਰਗਨਾਈਜ਼ ਕਰਕੇ ਆਪਣੇ ਮਾਇੰਡ ਦੇ ਵਿੱਚ ਰੱਖੇ, ਉਹਨੂੰ ਆਪਾਂ ਕੀ ਕਹਿੰਦੇ ਹਾਂ? ਔਰਗਨਾਈਜੇਸ਼ਨ। ਠੀਕ ਹੈ। ਕਹਿੰਦੇ ਇਹ ਇੱਕ ਉਹ ਮਾਨਸਿਕ ਪ੍ਰਕਿਰਿਆ ਹੈ ਜੋ ਸਾਰੇ ਜੀਵਾਂ ਵਿੱਚ ਮੌਜੂਦ ਹੁੰਦੀ ਹੈ। ਸੰਗਠਨ ਮਤਲਬ ਔਰਗਨਾਈਜੇਸ਼ਨ, ਕਹਿੰਦੇ ਇਹ ਇੱਕ ਗਿਆਨਾਤਮਕ ਪ੍ਰਣਾਲੀ ਦੀ ਉਹ ਪ੍ਰਵਿਰਤੀ ਹੈ ਜੋ ਜਿਸ ਦੁਆਰਾ ਮਨੁੱਖ ਆਪਣੇ ਸਾਰੇ ਗਿਆਨਾਤਮਕ schema ਅਤੇ ਪ੍ਰਕਿਰਿਆਵਾਂ ਨੂੰ ਇੱਕ ਆਪਸ ਵਿੱਚ ਜੁੜੇ ਹੋਏ ਸਿਸਟਮ ਦੇ ਵਿੱਚ ਵਿਵਸਥਿਤ ਕਰਦਾ ਹੈ। ਮੀਨਸ ਜੋ ਵੀ schema ਸੀਗੀਆਂ ਬੱਚੇ ਦੇ ਮਾਇੰਡ ਦੇ ਵਿੱਚ ਜਿਹੜਾ ਹੈਗਾ ਵਾ ਉਹ ਇੱਕ ਸਿਸਟਮ ਦੇ ਵਿੱਚ ਜਿਹੜੀ ਹੈਗੀਆਂ ਔਰਗਨਾਈਜ਼ ਹੋਣ ਲੱਗ ਜਾਂਦੀਆਂ, ਤਾਂ ਕਿ ਅਗਲੇ ਟਾਈਮ ਜਦੋਂ ਉਹ ਕਿਸੇ ਵੀ ਚੀਜ਼ ਨੂੰ ਫੇਸ ਕਰੇ ਤਾਂ ਜੋ ਵੀ ਉਸਦੇ ਮਾਇੰਡ ਦੇ ਵਿੱਚ ਐਕਸਪੀਰੀਅੰਸਸ ਹੈਗੇ ਆ, ਉਹ ਜਿਹੜੇ ਹੈਗੇ ਆ ਇੱਕ ਔਰਗਨਾਈਜ਼ਡ ਵੇ 'ਚ ਹੋਣ, ਤਾਂ ਜੋ ਬੱਚਾ ਜਿਹੜਾ ਹੈਗਾ ਕਨਫਿਊਜ਼ਡ ਨਾ ਹੋਵੇ ਵੀ ਹੁਣ ਕਿਹੜੀ ਚੀਜ਼ ਨੂੰ ਯੂਜ਼ ਕਰਨਾ ਹੈ।
ਕਿਹੜਾ schema ਜਿਹੜਾ ਹੈਗਾ ਇਸ ਥਾਂ 'ਤੇ ਯੂਜ਼ ਕਰਨਾ ਹੈ, ਠੀਕ ਹੈ। schema ਦਾ ਮਤਲਬ ਹੁੰਦਾ ਗਿਆਨ। ਉਦਾਹਰਨ ਕਹਿੰਦੇ ਵੀ ਇਹ ਬੱਚਾ ਜਿਹੜਾ ਹੈਗਾ ਫੜਨ ਦੇ ਹੁਨਰ ਅਤੇ ਦੇਖਣ ਦੇ ਹੁਨਰ ਨੂੰ ਅਲੱਗ-ਅਲੱਗ ਟਾਈਮ 'ਤੇ ਸਿੱਖਦਾ, ਹੈ ਨਾ। ਜਿਹੜਾ ਆਪਾਂ ਬੱਚਾ ਜਿਹੜਾ ਹੈਗਾ ਉਹ ਕਹਿੰਦੇ ਫੜਨਾ ਤਾਂ ਉਦੋਂ ਸ਼ੁਰੂ ਕਰ ਦਿੰਦਾ ਜਦੋਂ ਉਹ ਹੈਗਾ ਜਨਮ ਦੇ ਥੋੜ੍ਹੇ ਟਾਈਮ ਬਾਅਦ ਹੀ, ਲੇਕਿਨ ਦੇਖਣ ਦਾ ਹੁਨਰ ਉਹਨੂੰ ਹੌਲੀ ਹੌਲੀ ਆਉਂਦਾ ਆ। ਪਰ ਕਹਿੰਦੇ ਬਾਅਦ ਦੇ ਵਿੱਚ ਕੀ ਕਰਦਾ, ਜਦੋਂ ਜਦੋਂ ਬੱਚਾ ਵੱਡਾ ਹੁੰਦਾ ਹੈ ਤਾਂ ਇਹਨਾਂ ਦੋਨਾਂ ਚੀਜ਼ਾਂ ਨੂੰ, ਇਹਨਾਂ ਦੋਨਾਂ ਜਿਹੜੇ ਸਕੀਮਾਸ ਨੂੰ ਆਪਣੇ ਮਾਇੰਡ ਵਿੱਚ ਔਰਗਨਾਈਜ਼ ਕਰ ਲੈਂਦਾ, ਜਿਸ ਦੇ ਨਾਲ ਉਹ ਕੀ ਹੁੰਦਾ ਆ ਵੀ ਅੱਗੇ ਜਾ ਕੇ ਉਹ ਇਹਨਾਂ ਚੀਜ਼ਾਂ ਨੂੰ, ਇਹਨਾਂ ਸਕੀਮਾਸ ਨੂੰ ਇੱਕੋ ਟਾਈਮ 'ਤੇ ਯੂਜ਼ ਕਰ ਲੈਂਦਾ ਆ। ਹੁਣ ਜਦੋਂ ਇਨਸਾਨ ਵੱਡਾ ਹੋ ਜਾਂਦਾ ਹੈ, ਥੋੜ੍ਹਾ ਵੀ ਉਹ ਪਹਿਲਾਂ ਕਿਸੇ ਚੀਜ਼ ਨੂੰ ਗੌਰ ਨਾਲ ਦੇਖੂਗਾ, ਫਿਰ ਉਹਨੂੰ ਸਮਝ ਆਊਗੀ, ਫਿਰ ਉਹਨੂੰ ਜਾ ਕੇ ਫੜੂਗਾ। ਆਪਾਂ ਕੀ ਕਰਦੇ ਹਾਂ, ਆਪਾਂ ਗਿਆਨ ਨੂੰ ਜਿਹੜਾ ਹੈਗਾ ਆਪਣੇ ਮਾਇੰਡ ਦੇ ਵਿੱਚ ਔਰਗਨਾਈਜ਼ ਕਰਨਾ ਸਿੱਖ ਜਾਂਦੇ ਹਾਂ, ਠੀਕ ਹੈ। ਕਹਿੰਦੇ ਬੱਚਾ ਫੜਨ ਦੇ ਹੁਨਰ ਅਤੇ ਦੇਖਣ ਦੇ ਹੁਨਰ ਨੂੰ ਅਲੱਗ-ਅਲੱਗ ਸਿੱਖਦਾ ਹੈ, ਪਰ ਸੰਗਠਨ ਦੀ ਪ੍ਰਕਿਰਿਆ ਰਾਹੀਂ ਉਹ ਇਹਨਾਂ ਦੋਨਾਂ ਨੂੰ ਕਹਿੰਦੇ ਵੀ ਇੱਕੋ ਵਾਰ ਯੂਜ਼ ਕਰ ਸਕਦਾ ਹੈ। ਜਿੱਦਾਂ ਉਹਨੇ ਕੋਈ ਚੀਜ਼ ਦੇਖੀ ਅਤੇ ਨਾਲ ਹੀ ਚੱਕ ਲਈ। ਆਪਾਂ ਮੇਲੇ 'ਤੇ ਗਏ, ਮੇਲੇ 'ਤੇ ਆਪਾਂ ਨੂੰ ਕੋਈ ਖਿਡੌਣਾ ਪਸੰਦ ਆ ਗਿਆ, ਆਪਾਂ ਨਾਲ ਹੀ ਚੱਕ ਲਿਆ, ਠੀਕ ਹੈ। ਨੈਕਸਟ ਹੈਗਾ ਹੈ ਸੰਚਾਲਨ ਕਾਰਜ, ਮੀਨਸ ਆਪਰੇਸ਼ਨ। ਕਹਿੰਦੇ ਪਿਆਜੇ ਦੀ ਥਿਊਰੀ ਦੇ ਵਿੱਚ ਸੰਚਾਲਨ ਤੋਂ ਭਾਵ ਮਨ ਦੇ ਅੰਦਰ ਸੂਚਨਾਵਾਂ ਦਾ ਕਾਰਜ ਕਰਨਾ ਹੈ। ਸੰਚਾਲਨ ਤੋਂ ਭਾਵ, ਕਾਰਜ ਤੋਂ ਭਾਵ ਕੀ ਆ ਵੀ ਮਨ ਦੇ ਵਿੱਚ ਜਿਹੜੀਆਂ ਸਾਡੀਆਂ ਸੂਚਨਾਵਾਂ ਆ ਉਹ ਆਪਣਾ ਕੰਮ ਕਰਦੀਆਂ ਪਈਆਂ ਆ। ਕਹਿੰਦੇ ਇਹ ਉਹ ਮਾਨਸਿਕ ਗਤੀਵਿਧੀ ਹੈ ਜਿਸ ਵਿੱਚ ਵਿਦਿਆਰਥੀ ਮਨ ਵਿੱਚ ਪਾਈਆਂ ਸੂ ਮਨ ਵਿੱਚ ਪਈਆਂ ਸੂਚਨਾਵਾਂ ਨੂੰ ਕਿਸੇ ਸਮੱਸਿਆ ਦਾ ਹੱਲ ਕਰਨ ਦੇ ਲਈ ਪ੍ਰਯੋਗ ਕਰ ਸਕਦਾ ਹੈ। ਹੁਣ ਜਿਹੜਾ ਇਹ ਸ਼ਬਦ ਆ ਸੰਚਾਲਨ, ਕਾਰਜ ਜਾਂ ਆਪਰੇਸ਼ਨ, ਇਸ ਤੋਂ ਆਪਾਂ ਕੀ ਸਮਝਦੇ ਹਾਂ? ਆਪਰੇਸ਼ਨ ਮੀਨਸ ਆਪਰੇਸ਼ਨ, ਕਾਰਜ, ਸੰਚਾਲਨ ਮਤਲਬ ਕੋਈ ਕੰਮ ਕਰਨਾ। ਇਹਦਾ ਮਤਲਬ ਇਹ ਆ ਵੀ ਸਾਡੇ ਮਾਇੰਡ ਦੇ ਵਿੱਚ ਜੋ ਵੀ ਸਾਨੂੰ ਸੂਚਨਾ ਹੈਗੀ ਆ, ਹੈ ਨਾ, ਜੋ ਵੀ schema ਔਰਗਨਾਈਜ਼ ਹੋਇਆ ਵਾ, ਉਹਨੂੰ ਆਪਾਂ ਯੂਜ਼ ਕਰਨਾ ਵੀ ਸਿੱਖਦੇ ਹਾਂ, ਠੀਕ ਹੈ। ਵੀ ਹੁਣ ਜਿੱਦਾਂ ਸਾਡੇ ਟੀਚਰ ਨੇ ਆਪਣੇ ਸਾਹਮਣੇ ਕੋਈ ਰੀਜ਼ਨਿੰਗ ਦਾ ਕੁਐਸਚਨ ਪਾਇਆ, ਤਾਂ ਆਪਣੇ ਮਾਇੰਡ ਦੇ ਵਿੱਚ ਜੋ ਵੀ ਆਪਾਂ ਗਿਆਨ ਇਕੱਠਾ ਕੀਤਾ, ਜੋ ਵੀ schema ਆ, ਉਹਨੂੰ ਆਪਾਂ ਯੂਜ਼ ਕਰਾਂਗੇ ਉਸ ਚੀਜ਼ ਨੂੰ ਸੋਰਟ ਆਊਟ ਕਰਨ ਦੇ ਲਈ, ਉਸ ਸਮ ਨੂੰ ਸੋਲਵ ਕਰਨ ਦੇ ਲਈ। ਅਤੇ ਇਸੇ ਤਰ੍ਹਾਂ 'ਚ ਲਿਖਿਆ, ਕਹਿੰਦੇ ਵੀ ਇਸ ਦੇ ਵਿੱਚ ਵਿਦਿਆਰਥੀ ਮਨ ਵਿੱਚ ਪਈਆਂ ਸੂਚਨਾਵਾਂ ਨੂੰ ਕਿਸੇ ਸਮੱਸਿਆ ਦਾ ਹੱਲ ਕਰਨ ਦੇ ਲਈ ਪ੍ਰਯੋਗ ਕਰਦਾ ਹੈ। ਉਦਾਹਰਨ ਵਜੋਂ ਸੋਚਣਾ, ਤਰਕ ਕਰਨਾ, ਨਿਰਣਾ ਲੈਣਾ, ਕੰਪੈਰੀਜ਼ਨ ਕਰਨਾ, ਦੋ ਚੀਜ਼ਾਂ ਦੀ ਤੁਲਨਾ ਕਰਨੀ, ਹੈ ਨਾ, ਐਂਡ ਫਿਰ ਕੀ ਹੈ, ਅੰਤਰ ਲੱਭਣਾ। ਸਧਾਰਨ ਸ਼ਬਦਾਂ ਵਿੱਚ ਸਮੱਸਿਆ ਦਾ ਤਰਕਪੂਰਨ ਹੱਲ ਲੱਭਣ ਦੀਆਂ ਮਾਨਸਿਕ ਪ੍ਰਕਿਰਿਆਵਾਂ ਆਪਰੇਸ਼ਨ ਹਨ। ਪਿਆਜੇ ਦੀ ਥਿਊਰੀ ਦੀਆਂ ਪਹਿਲੀਆਂ ਦੋ ਸਟੇਜਾਂ ਦੇ ਵਿੱਚ ਬੱਚੇ ਕੋਲ ਆਪਰੇਸ਼ਨ ਯੋਗਤਾ ਨਹੀਂ ਹੈ, ਅਰਥਾਤ ਉਹ ਤਰਕਪੂਰਨ ਸੋਚ ਜਿਹੜੀ ਹੈਗੀ ਆ ਉਸਦੇ ਕੋਲ ਨਹੀਂ ਆਉਂਦੀ।
ਆ ਜਿਹੜੀ ਲਾਸਟ ਲਾਈਨ ਆ, ਹੈ ਨਾ, ਵੀ ਪਿਆਜੇ ਦੀਆਂ ਜਿਹੜੀਆਂ ਦੋ ਸਟੇਜਸ, ਇਨੀਸ਼ੀਅਲ ਦੋ ਸਟੇਜਸ ਆ, ਉਸ ਦੇ ਵਿੱਚ ਜਿਹੜੀ ਆਪਰੇਸ਼ਨ ਦੀ ਪਾਵਰ ਆ, ਹੈ ਨਾ, ਜਿਹੜੀ ਆਪਰੇਸ਼ਨ ਵਾਲੀ ਇੱਕ ਕਹਿ ਲਈਏ ਐਬਿਲਿਟੀ ਆ, ਉਹ ਬੱਚੇ ਕੋਲ ਨਹੀਂ ਹੁੰਦੀ। ਉਸ ਦੇ ਬਾਰੇ ਵੀ ਆਪਾਂ ਅੱਗੇ ਜਾ ਕੇ ਪੜ੍ਹਾਂਗੇ। ਜੇ ਆਪਾਂ ਇਸ ਨੂੰ ਇੱਕੋ ਹੀ ਵੀਡੀਓ ਦੇ ਵਿੱਚ ਨਾ ਲਪੇਟਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਹੋ ਸਕਦਾ ਵੀਡੀਓ ਵੀ ਲੈਂਥੀ ਹੋ ਜਾਵੇ ਅਤੇ ਆਪਣਾ ਮਾਈਂਡ ਜਿਹੜਾ ਹੈਗਾ ਵਾ ਉਹ ਵੀ ਥੋੜ੍ਹਾ ਓਵਰਲੋਡ ਹੋ ਜਾਵੇ, ਅਤੇ ਇਸ ਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਕਵਰ ਕਰਾਂਗੇ। ਫਿਲਹਾਲ ਇਸ ਦਾ ਮਤਲਬ ਕੀ ਹੈ ਸੰਚਾਲਨ ਦਾ? ਸੰਚਾਲਨ ਦਾ ਮਤਲਬ ਹੈਗਾ ਆ ਵੀ ਜੋ ਵੀ ਸਾਡੇ ਮਾਈਂਡ ਦੇ ਵਿੱਚ schema ਆ, ਇਸ ਦਾ ਆਪਾਂ ਇਸ ਨੂੰ ਜਿਹੜਾ ਬੱਚਾ ਇਸ ਦੇ ਵਿੱਚ ਬੱਚਾ ਜਿਹੜਾ ਹੈਗਾ ਵਾ ਆਪਣੇ ਮਾਈਂਡ ਦੇ ਵਿੱਚ ਪਏ schema ਨੂੰ ਯੂਜ਼ ਕਰਦਾ ਆ ਪ੍ਰੋਬਲਮ ਸੋਲਵਿੰਗ ਦੇ ਲਈ, ਕ੍ਰਿਟੀਕਲ ਥਿੰਕਿੰਗ ਦੇ ਲਈ। ਅਤੇ ਇਹ ਜਿਹੜੀ ਪੋਜੀਸ਼ਨ ਆ, ਹੈ ਨਾ, ਇਹ ਜਿਹੜੀ ਐਬਿਲਿਟੀ ਆ, ਉਹ ਪਿਆਜੇ ਦੀਆਂ ਇਨੀਸ਼ੀਅਲ ਦੋ ਸਟੇਜਸ ਦੇ ਵਿੱਚ ਬੱਚੇ ਦੇ ਵਿੱਚ ਦੇਖਣ ਨੂੰ ਨਹੀਂ ਮਿਲਦੀ। ਬੱਚਾ ਜਿਹੜਾ ਹੈਗਾ ਇਹਨਾਂ ਐਬਿਲਿਟੀ ਨੂੰ ਬਾਅਦ 'ਚ ਗੇਨ ਕਰਦਾ ਹੈ, ਠੀਕ ਹੈ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ ਅਤੇ ਆਪਾਂ ਅੱਜ ਕੀ ਕੀਤਾ ਹੈ? ਪਿਆਜੇ ਦੀ ਥਿਊਰੀ ਦੀਆਂ ਜਿਹੜੀਆਂ ਇੰਪੋਰਟੈਂਟ ਟਰਮਸ ਹੈਗੀਆਂ ਆ, ਹੈ ਨਾ, ਉਸ ਨੂੰ ਸਮਝਣ ਦੇ ਲਈ, ਮੀਨਸ schema ਕੀ ਹੁੰਦਾ, assimilation ਕੀ ਹੁੰਦਾ, ਇਕੁਇਲਿਬ੍ਰੇਸ਼ਨ ਕੀ ਹੁੰਦਾ ਆ, accommodation ਕੀ ਹੁੰਦਾ, ਆਪਰੇਸ਼ਨ ਐਂਡ then organisation, ਇਹਨਾਂ ਸਾਰੀਆਂ ਚੀਜ਼ਾਂ ਨੂੰ ਅੱਜ ਆਪਾਂ ਸਮਝਿਆ, ਜੋ ਕਿ ਉਸ ਦੀ ਥਿਊਰੀ ਨੂੰ ਸਮਝਣ ਦੇ ਲਈ ਬਹੁਤ ਇੰਪੋਰਟੈਂਟ ਹੈ ਅਤੇ ਇਹ ਵੀ ਇੱਕ ਇੰਪੋਰਟੈਂਟ ਕੁਐਸਚਨ ਹੈਗਾ ਆ। ਅਤੇ ਹੁਣ ਕੱਲ੍ਹ ਆਪਾਂ ਕਰਾਂਗੇ ਇਸ ਦੀਆਂ ਸਟੇਜਸ, ਠੀਕ ਹੈ। ਤਾਂ ਫਿਰ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। Thank you, ਬਹੁਤ ਬਹੁਤ ਧੰਨਵਾਦ।